ਸਤਿਗੁਰੂ ਭਾਈ ਮੁਗਲੂ ਦੇ ਘਰ ਪਹੁੰਚ ਜਾਂਦੇ ਆ ਗੰਡੂਆਂ ਪਿੰਡ ਅੰਮ੍ਰਿਤ ਵੇਲਾ। ਘੋੜੇ ਦੇ ਪੌੜਾਂ ਦੀ ਆਵਾਜ਼ ਸੁਣੀ ਤੇ ਸਤਿਗੁਰੂ ਸੱਚੇ ਪਾਤਸ਼ਾਹ ਨੇ ਆਵਾਜ਼ ਦਿੱਤੀ, ਕਹਿੰਦੇ ਭਾਈ ਮੁਗਲੂ ਲੈ ਅੱਖਾਂ ਖੋਲ, ਕਹਿੰਦੇ ਤੇਰੇ ਪਿਆਰ ਦੇ ਵੱਧੇ ਤੇਰੀ ਭਾਵਨਾ ਨੂੰ ਪੂਰੀ ਕਰਨ ਵਾਸਤੇ ਸਤਿਗੁਰੂ ਕਹਿੰਦੇ ਅਸੀਂ ਆ ਗਏ ਆ, ਪਹੁੰਚ ਗਏ ਆ। ਹੁਣ ਬਜ਼ੁਰਗ ਹੋ ਚੁੱਕਿਆ ਸੀ ਭਾਈ ਮੁਗਲੂ, ਜ਼ਮੀਨ ਤੇ ਆਸਣ ਲਾਇਆ ਤੇ ਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ ਨੇ ਸਿਰ ਆਪਣੀ ਬੁੱਕਲ ਦੇ ਵਿੱਚ ਰੱਖ ਲਿਆ। ਸਮਾਂ ਮਹਿਸੂਸ ਕਰੀਏ ਨਾ ਕਿਵੇਂ ਪਿਆਰ ਸਤਿਗੁਰੂ ਮੇਰਾ। ਵੈਦ ਗੁਰੂ ਗੋਬਿੰਦਾ ਹਰ ਹਰ ਨਾਮ ਔਖਦ ਮੁਖ ਦੇਵੈ ਕਾਟੈ ਜਮ ਕੀ ਫੰਦਾ। ਮਿੱਠ ਬੋਲੜਾ ਜੀ ਹਰ ਸੱਜਣ ਸੁਆਮੀ ਮੋਰਾ। ਜਦੋਂ ਚੁੱਕ ਕੇ ਸੀਸ ਆਪਣੀ ਝੋਲੀ ਦੇ ਵਿੱਚ ਰੱਖਿਆ ਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ ਨੇ ਨਾ, ਹੁਣ ਅੱਖਾਂ ਦੇ ਵਿੱਚੋਂ ਨੇਤਰਾਂ ਦੇ ਵਿੱਚੋਂ ਵੈਰਾਗ ਦਾ ਜਲ ਵਹਿ ਤੁਰਿਆ। ਸਤਿਗੁਰੂ ਕਹਿੰਦੇ ਦੱਸ ਕੀ ਦੇ ਦਈਏ? ਫਿਰ ਪੁੱਛਦੇ ਆ, ਛੇਵੇਂ ਪਾਤਸ਼ਾਹ ਨੇ ਪੁੱਛਿਆ ਸੀ ਨਾ, ਉਦੋਂ ਬਚਨ ਹੋਏ ਸੀ ਕਬੀਰ ਚਰਨ ਕਮਲ ਕੀ ਮੌਜ ਕੋ ਕਹੋ ਕੈਸੇ ਅਨੁਮਾਨ, ਕਹਿਬੇ ਕੋ ਸੋਭਾ ਨਹੀਂ ਦੇਖਾ ਹੀ
ਪਰਵਾਨ।
ਰਾਜ ਨਾ ਚਾਹੋ ਮੁਕਤ ਨਾ ਚਾਹੋ ਮਨ ਪ੍ਰੀਤ ਚਰਨ ਕਮਲਾਰੇ। ਅੱਜ ਗੁਰੂ ਤੇਗ ਬਹਾਦਰ ਸਾਹਿਬ ਪੁੱਛਦੇ ਆ, ਸੁਰਤੀ ਲੈ ਕੇ ਜਾਈਏ ਗੁਰੂ ਤੇਗ ਬਹਾਦਰ ਸਾਹਿਬ ਦੇ ਚਰਨਾਂ 'ਚ। ਸੀਸ ਰੱਖਿਆ ਆਪਣੀ ਝੋਲੀ ਦੇ ਵਿੱਚ ਤੇ ਭਾਈ ਮੁਗਲੂ ਨੂੰ ਪੁੱਛਦੇ ਆ, ਕਹਿੰਦੇ ਦੱਸ ਤੇਰਾ ਸਮਾਂ ਥੋੜਾ ਰਹਿ ਗਿਆ, ਤੇਰੀ ਭਾਵਨਾ ਤੇ ਪੂਰੀ ਹੋ ਗਈ, ਜਿਹੜਾ ਤੇਰੇ ਨਾਲ ਬਚਨ ਕੀਤਾ ਸੀ ਨਿਭਾਤਾ, ਬਚਨ ਕੀਤਾ ਸੀ ਪਿਤਾ ਨੇ ਨਿਭਾਇਆ ਪੁੱਤਰ ਨੇ, ਤੇ ਇਹ ਅੱਜ ਗੁਰਮੁਖ ਦੀ ਜਾਣੀ ਹੈ ਜੀ। ਗੁਰਮੁਖ ਜਨਮ ਸਵਾਰ ਦਰਗਹਿ ਛੱਲਿਆ, ਸੱਚੀ ਦਰਗਹਿ ਜਾਏ ਸੱਚਾ ਪਿੜ ਮੱਲਿਆ। ਹੁਣ ਅੰਤਲਾ ਸਮੇਂ ਗੁਰੂ ਪੁੱਛ ਰਿਹਾ ਮੰਗ ਕੀ ਮੰਗਣਾ? ਨਾ ਪਰਿਵਾਰ ਦਾ ਸੁੱਖ ਮੰਗਿਆ, ਨਾ ਪੁੱਤਰ ਧੀਆਂ ਦਾ, ਨਾ ਕੋਈ ਧਨ ਜ਼ਮੀਨ ਜਾਇਦਾਦ, ਕੁਝ ਨਹੀਂ, ਬਸ ਇੱਕੋ ਚੀਜ਼ ਮੰਗੀ, ਦਾਤਾ ਜੀ ਸਿੱਧਾ ਜਾਵਾਂ ਸੱਚ ਖੰਡ ਨੂੰ, ਦਾਤਾ ਜੀ ਸੁਰਗਾਂ ਨੂੰ ਜਾਣ ਹੱਡੀਆਂ,
ਦਾਤਾ ਜੀ ਸਵਰਗਾਂ ਨੂੰ ਜਾਣ ਹੱਡੀਆਂ, ਦਾਤਾ ਜੀ ਸਵਰਗਾਂ ਨੂੰ ਜਾਣ ਹੱਡੀਆਂ, ਦਾਤਿਆ ਸਵਰਗਾਂ ਨੂੰ ਜਾਣ ਹੱਡੀਆਂ, ਦਾਤਾ ਜੀ ਸਵਰਗਾਂ ਨੂੰ ਜਾਣ ਹੱਡੀਆਂ,
ਸਾਈਂ ਜੀ ਸੁਰਗਾਂ ਨੂੰ ਜਾਣ ਹੱਡੀਆਂ, ਦਾਤਿਆ ਸੁਰਗਾਂ ਨੂੰ ਜਾਣ ਹੱਡੀਆਂ,
ਦਾਤਿਆ ਸਵਰਗਾਂ ਨੂੰ ਜਾਣ ਹੱਡੀਆਂ, ਦਾਤਾ ਜੀ ਸਵਰਗਾਂ ਨੂੰ ਜਾਣ
ਹੱਡੀਆਂ।
ਦਾਤਿਆ ਸਵਰਗਾਂ ਨੂੰ ਜਾਣ ਹੱਡੀਆਂ, ਦਾਤਾ ਜੀ ਸਵਰਗਾਂ ਨੂੰ ਜਾਣ ਹੱਡੀਆਂ।
ਮੇਰਾ ਸਿਰ ਤੇਰੇ ਚਰਨਾਂ ਤੇ ਹੋਵੇ, ਜਿੰਦ ਹਰੀ ਦੇ ਦੁਆਰੇ ਉੱਤੇ ਨਿਕਲੇ। ਵੈਸੇ ਤੇ ਸਤਿਗੁਰੂ ਹੁਣ ਕੁਝ ਨਹੀਂ ਚਾਹੀਦਾ, ਸਾਰੀਆਂ ਇੱਛਾਵਾਂ ਤੁਸੀਂ ਖਤਮ ਕਰ ਦਿੱਤੀਆਂ। ਤੁਧ ਡਿਠੇ ਸੱਚੇ ਪਾਤਸ਼ਾਹ ਮਲ ਜਨਮ ਜਨਮ ਦੀ, ਹੋਵੇ ਸਿਫਤ ਖਸਮ ਦੀ ਨੂਰ ਅਰਸੋਂ ਕੁਰਸੋਂ ਤੁਧ ਡਿਠੇ ਸੱਚੇ ਪਾਤਸ਼ਾਹ ਮਲ ਜਨਮ ਜਨਮ ਦੀ
ਕੱਟੀਐ। ਕੱਟੀਐ।
ਪਰ ਸਤਿਗੁਰੂ ਹੁਣ ਇਹ ਜਿੰਦ ਲੇਖੇ ਲਾ ਲਿਓ। ਜਿੰਦ ਹਰੀ ਦੇ ਦੁਆਰੇ ਉੱਤੇ ਨਿਕਲੇ, ਸਿੱਧਾ ਜਾਵਾਂ ਸੱਚ ਖੰਡ। ਹਰੀ ਦੇ ਦੁਆਰੇ ਉੱਤੇ ਨਿਕਲੇ, ਸਿੱਧਾ ਜਾਵਾਂ ਸੱਚ ਖੰਡ ਨੂੰ।
ਜਿੰਦ ਹਰੀ ਦੇ ਦੁਆਰੇ ਨਿਕਲੇ, ਸੱਚ ਖੰਡ ਨੂੰ।
ਸਿੱਧਾ ਜਾਵਾਂ
ਜਿੰਦ ਹਰੀ ਦੇ ਦੁਆਰੇ ਨਿਕਲੇ, ਸਿੱਧਾ ਜਾਵਾਂ ਸੱਚ
ਖੰਡ ਨੂੰ।
ਜਿੰਦ ਹਰੀ ਦੇ ਦੁਆਰੇ ਨਿਕਲੇ, ਸਿੱਧਾ ਜਾਵਾਂ ਸੱਚ ਖੰਡ ਨੂੰ। ਜਿੰਦ ਹਰੀ ਦੇ ਦੁਆਰੇ ਨਿਕਲੇ, ਸਿੱਧਾ ਜਾਵਾਂ ਸੱਚ ਖੰਡ ਨੂੰ।
ਇਉਂ ਸਤਿਗੁਰੂ ਸੱਚੇ ਪਾਤਸ਼ਾਹ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਚਰਨਾਂ 'ਚ ਬੇਨਤੀ ਕੀਤੀ, ਅਰਦਾਸ ਕੀਤੀ, ਮੇਰੇ ਪਾਤਸ਼ਾਹ ਇੰਨੇ ਦਇਆਲੂ ਕਿਰਪਾਲੂ, ਰਹਿਮਤਾਂ ਬਖਸ਼ਾ ਕੇ ਨਾ, ਰਹਿਮਤਾਂ ਬਰਸਾ ਕੇ ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਨੇ ਆਪਣਾ ਮਿਹਰ ਭਰਿਆ ਹੱਥ ਭਾਈ ਮੁਗਲੂ ਦੇ ਸੀਸ ਤੇ ਰੱਖਿਆ। ਸੀਸ ਤੇ ਰੱਖਿਆ ਤੇ ਨਾਲ ਨਾਲ ਜਿਵੇਂ ਸੱਪ ਕੁੰਝ ਛੱਡ ਜਾਂਦਾ ਨਾ, ਇਸ ਤਰੀਕੇ ਨਾਲ ਭਾਈ ਮੁਗਲੂ ਆਪਣਾ ਸਰੀਰ ਛੱਡ ਕੇ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਗੋਦ ਵਿੱਚ ਆਪਣੇ ਸਾਹ ਪੂਰੇ ਕਰ ਲਏ। ਗੁਰਮੁਖ ਜਨਮ ਸਵਾਰ ਦਰਗਹਿ ਚੱਲਿਆ, ਸੱਚੀ ਦਰਗਹਿ ਜਾਏ ਸੱਚਾ ਪਿੜ ਮੱਲਿਆ। ਸਤਿਗੁਰੂ ਸੱਚੇ ਪਾਤਸ਼ਾਹ ਕਹਿੰਦੇ ਆ ਨਾ, ਇਕਨਾ ਨੋ ਸਭ ਸੋਝੀ ਆਈ, ਇੱਕ ਫਿਰਦੇ ਵੇ ਪਰਵਾਹ। ਜਿਹਨੂੰ ਸੋਝੀ ਆ ਗਈ ਉਹਨੇ ਅੰਤਲੇ ਸਮੇਂ ਵੀ ਸਤਿਗੁਰੂ ਜੀ ਤੋਂ ਕੀ ਮੰਗਿਆ ਕਿ ਸੱਚੇ ਪਾਤਸ਼ਾਹ ਕੁਝ ਨਹੀਂ ਚਾਹੀਦਾ, ਬਸ ਤੇਰੇ ਚਰਨਾਂ 'ਚ ਜਗ੍ਹਾ ਬਣੀ ਰਵੇ, ਮੁਕਤੀ ਵੀ ਨਹੀਂ ਚਾਹੀਦੀ। ਕਿਉਂਕਿ ਗੁਰਮੁਖਾਂ ਨੇ ਮੁਕਤੀ ਨੂੰ ਵੀ ਨੀਵਾਂ ਰੱਖਿਆ, ਮੁਕਤੀ ਨੂੰ ਵੀ ਪ੍ਰੀਤ ਤੋਂ ਨੀਵਾਂ ਰੱਖਿਆ। ਸਾਚੀ ਪ੍ਰੀਤ ਹਮ ਤੁਮ ਸਿਉ ਜੋਰੀ, ਤੁਮ ਸਿਉ ਜੋਰ ਅਵਰ ਸੰਗ ਤੋਰੀ। ਇਹ ਗੁਰਮੁਖ ਦੀ ਜਾਣੀ ਹੈ, ਭਾਈ ਮੁਗਲੂ ਦੀ ਜਾਣੀ। ਭਾਈ ਮੁਗਲੂ ਦਾ ਅੰਤਮ ਸਮਾਂ ਗੁਰਮੁਖ ਦੀ ਨਿਸ਼ਾਨੀ ਹੈ ਕਿ ਇੱਕ ਗੁਰਮੁਖ ਸੰਸਾਰ ਤੋਂ ਕਿੱਦਾਂ ਜਾਂਦਾ ਹੈ।